ਚੋਰੀ ਦੀਆਂ ਕਾਰਾਂ ਖਰੀਦਣ ਵਾਲਾ ਕਬਾੜੀਆ ਵੀ ਹੁਣ ਪੁਲਿਸ ਨੇ ਕੀਤਾ ਮਾਮਲੇ ਵਿੱਚ ਨੋਮੀਨੇਟ। ਬਠਿੰਡਾ ਦੇ ਅੰਦਰੋਂ ਚੋਰੀ ਹੋਈਆਂ ਤਿੰਨ ਕਾਰਾਂ ਦਾ ਸਪੇਅਰ ਪਾਰਟ ਹੁਣ ਲਿਆਂਦਾ ਪੁਲਿਸ ਨੇ ਪਾ ਕੇ ਟਰਾਲੀ ਦੇ ਵਿੱਚ। ਮਾਮਲਾ ਪਿਛਲੇ ਦਿਨੀਂ ਬਠਿੰਡਾ ਦੇ ਅਜੀਤ ਰੋਡ ਤੋਂ ਹੋਈਆਂ ਤਿੰਨ ਕਾਰਾਂ ਚੋਰੀ ਦਾ। ਐਸਐਚਓ ਥਾਣਾ ਸਿਵਲ ਲਾਈਨ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਗਿੱਦੜਬਾਹੇ ਦਾ ਇੱਕ ਵਿਅਕਤੀ ਜੋ ਇੱਕ ਮਿਸਤਰੀ ਦਾ ਕੰਮ ਕਰਦਾ ਹੈ ਤੇ ਇਸ ਨੂੰ ਪਤਾ ਹੈ ਕਿ ਪੁਰਾਣੀਆਂ ਕਾਰਾਂ ਕਿਸ ਤਰ੍ਹਾਂ ਖੁੱਲ੍ਹ ਜਾਂਦੀਆਂ ਹਨ ਅਤੇ ਇਹ ਰਾਤ ਦੇ ਸਮੇਂ ਟ੍ਰੇਨ ਦੇ ਰਾਹੀਂ ਬਠਿੰਡਾ ਆਉਂਦਾ ਸੀ ਅਤੇ ਉਸ ਤੋਂ ਬਾਅਦ ਇਸ ਵੱਲੋਂ ਉਹ ਟਾਰ ਉਹ ਜਿਹੜੀਆਂ ਕਾਰਾਂ ਸੀਗੀਆਂ ਉਹ ਦੇਖੀਆਂ ਜਾਂਦੀਆਂ ਸਨ ਕਿ ਕਿੱਥੇ ਖੜ੍ਹੀਆਂ ਅਤੇ ਫਿਰ ਇਹ ਰਾਤ ਨੂੰ ਚੋਰੀ ਕਰਕੇ ਲੈ ਜਾਂਦਾ ਸੀ ਅਤੇ ਗਿੱਦੜਬਾਹਾ ਜਾ ਕੇ ਇੱਕ ਇਹ ਆਪਣਾ ਕਬਾੜੀਏ ਨੂੰ ਵੇਚ ਦਿੰਦਾ ਸੀ, ਜਿੱਥੇ ਉਹਨਾਂ ਵੱਲੋਂ ਇਹਨਾਂ ਕਾਰਾਂ ਦਾ ਪਾਰਟਸ ਆ ਜਿਹੜਾ ਉਹ ਇਕੱਲਾ ਇਕੱਲਾ ਕਰਕੇ ਵੇਚਿਆ ਜਾਂਦਾ ਸੀ। ਅਤੇ ਹੁਣ ਪੁਲਿਸ ਵੱਲੋਂ ਚੋਰ ਨੂੰ ਗ੍ਰਿਫਤਾਰ ਕੀਤਾ ਗਿਆ ਅਤੇ ਚੋਰੀ ਦੀਆਂ ਕਾਰਾਂ ਜਿਹੜਾ ਖਰੀਦਣ ਵਾਲਾ ਗਿੱਦੜਬਾਹੇ ਦਾ ਆਪਣਾ ਕਬਾੜੀਆ ਸੀ, ਉਸ ਨੂੰ ਇਸ ਮਾਮਲੇ ਦੇ ਵਿੱਚ ਨੋਮੀਨੇਟ ਕੀਤਾ ਗਿਆ। ਇਸ ਨੂੰ ਲੈ ਕੇ ਥਾਣਾ ਸਿਵਲ ਲਾਈਨ ਦੀ ਪੁਲਿਸ ਪਾਰਟੀ ਵੱਲੋਂ ਚੋਰੀ ਕੀਤੀਆਂ ਕਾਰਾਂ ਹੁਣ ਇਹਨਾਂ ਵੱਲੋਂ ਜਿਹੜਾ ਉਸਦਾ ਸਾਰਾ ਸਮਾਨ ਸੀ ਜੋ ਇਹਨਾਂ ਵੱਲੋਂ ਕਬਾੜ ਦੇ ਵਿੱਚ ਖੋਲ੍ਹ ਕੇ ਰੱਖਿਆ ਹੋਇਆ ਸੀ, ਉਹ ਵੀ ਹੁਣ ਪੁਲਿਸ ਨੇ ਬਰਾਮਦ ਕਰਵਾ ਲਿਆ ਹੈ ਅਤੇ ਹੁਣ ਇਸ ਦਾ ਅਦਾਲਤ ਵਿੱਚ, ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਸ ਨੂੰ ਇਸ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ ਤੇ ਹੋਰ ਡੂੰਘਾਈ ਦੇ ਨਾਲ ਪੁੱਛਗਿੱਛ ਕੀਤੀ ਜਾਵੇਗੀ। ਇਸ ਨੂੰ ਦਿਖਾ ਰਹੇ ਹਾਂ ਥਾਣਾ ਸਿਵਲ ਲਾਈਨ ਦੀਆਂ ਸਾਰੀਆਂ ਇਹ ਆਪਣਾ ਤਸਵੀਰਾਂ, ਜਿੱਥੇ ਕਾਰਾਂ ਦੇ ਸਿਰਫ ਢਾਂਚੇ ਹੀ ਵਾਪਸ ਆਏ ਹਨ, ਉਸ ਦੇ ਵਿੱਚ ਜਿਹੜਾ ਇੰਜਨ ਸੀ ਜਾਂ ਹੋਰ ਜਿਹੜਾ ਸਮਾਨ ਸੀਗਾ ਉਹ ਸਾਰਾ ਇਹਨਾਂ ਵੱਲੋਂ ਅਲੱਗ-ਅਲੱਗ ਕਰ ਲਿਆ ਗਿਆ ਸੀ ਤੇ ਹੁਣ ਪੁਲਿਸ ਨੇ ਚੋਰ ਨੂੰ ਗ੍ਰਿਫਤਾਰ ਕਰਕੇ ਸਮਾਨ ਆ ਜਿਹੜਾ ਬਰਾਮਦ ਕਰਵਾਇਆ ਗਿਆ ਹੈ। ਹੁਣ ਇਹ ਜਿਹੜਾ ਕਾਰਾਂ ਦਾ ਸਮਾਨ ਸੀ, ਸਪੇਅਰ ਪਾਰਟ ਦਾ ਜਿਹੜਾ ਜੋ ਵੀ ਸਮਾਨ ਸੀਗਾ ਜਾਂ ਇਹਦੇ ਢਾਂਚੇ ਸੀ, ਉਹ ਇਹਨਾਂ ਵੱਲੋਂ ਇਕੱਲੀ ਇਕੱਲੀ ਚੀਜ਼ ਨੂੰ ਖਿਲਾਰ ਲਿਆ ਗਿਆ ਸੀ ਅਤੇ ਜਦ ਚੋਰ ਪੁਲਿਸ ਦੇ ਹੱਥ ਚੜ੍ਹਿਆ ਤਾਂ ਪੁਲਿਸ ਨੇ ਇਸ ਨੂੰ ਗ੍ਰਿਫਤਾਰ ਕਰਕੇ ਇਹ ਚੋਰੀ ਦਾ ਸਮਾਨ ਆ ਜਿਹੜਾ ਉਹ ਵੀ ਬਰਾਮਦ ਕਰਵਾ ਲਿਆ ਗਿਆ। ਅਸੀਂ ਦਿਖਾ ਰਹੇ ਹਾਂ ਬਠਿੰਡਾ ਦੇ ਥਾਣਾ ਸਿਵਲ ਲਾਈਨ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਚੋਰੀ ਕੀਤੀਆਂ ਕਾਰਾਂ ਸੀ ਜਿਹੜੀਆਂ ਉਹਨਾਂ ਦੇ ਢਾਂਚੇ ਅਤੇ ਉਹਨਾਂ ਦਾ ਸਪੇਅਰ ਪਾਰਟ ਗਿੱਦੜਬਾਹਾ ਦੇ ਇੱਕ ਕਬਾੜੀਏ ਦੇ ਕੋਲੋਂ ਪੁਲਿਸ ਵੱਲੋਂ ਬਰਾਮਦ ਕਰਵਾ ਲਿਆ ਗਿਆ ਹੈ। ਅਤੇ ਇਸ ਸੰਬੰਧੀ ਐਸਐਚਓ ਥਾਣਾ ਸਿਵਲ ਲਾਈਨ ਹਰਜੋਤ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹਨਾਂ ਵੱਲੋਂ ਚੋਰੀ ਦੀਆਂ ਕਾਰਾਂ ਖਰੀਦਣ ਵਾਲੇ ਕਬਾੜੀਏ ਨੂੰ ਵੀ ਇਸ ਮਾਮਲੇ ਦੇ ਵਿੱਚ ਨੋਮੀਨੇਟ ਕਰ ਦਿੱਤਾ ਹੈ। ਉਹਨਾਂ ਦਾ ਉਹਨਾਂ ਨੇ ਨਾਲ ਇਹ ਵੀ ਕਿਹਾ ਹੈ ਕਿ ਜਿਹੜਾ ਵੀ ਵਿਅਕਤੀ ਹੁਣ ਚੋਰੀ ਦਾ ਸਮਾਨ ਖਰੀਦੇਗਾ, ਉਸ 'ਤੇ ਵੀ ਹੁਣ ਬਰਾਬਰ ਮਾਮਲਾ ਦਰਜ ਕੀਤਾ ਜਾਵੇਗਾ। ਇਸ ਲਈ ਉਹਨਾਂ ਵੱਲੋਂ ਚੋਰੀ ਦਾ ਆਪਣਾ ਸਮਾਨ ਖਰੀਦਣ ਵਾਲਿਆਂ ਨੂੰ ਵੀ ਅਗਾਹ ਕੀਤਾ ਗਿਆ ਕਿ ਹੁਣ ਕੋਈ ਵੀ ਸਮਾਨ ਚੋਰੀ ਦਾ ਨਾ ਖਰੀਦੇ। ਅਗਰ ਚੋਰ ਦੇ ਕੋਲੋਂ ਕੋਈ ਵੀ ਵਿਅਕਤੀ ਹੈ ਜਿਹੜਾ ਉਹ ਚੋਰੀ ਦਾ ਸਮਾਨ ਖਰੀਦਦਾ ਹੈ ਤਾਂ ਉਹਨਾਂ ਨੂੰ ਵੀ ਹੁਣ ਇਹਨਾਂ ਮਾਮਲਿਆਂ ਦੇ ਵਿੱਚ ਜਿਹੜਾ ਉਹ ਵੀ ਆਪਣਾ ਇਹਨਾਂ ਨੂੰ ਨਾਮਜ਼ਦ ਕੀਤਾ ਜਾਵੇਗਾ। ਆਓ ਉਸ ਨੂੰ ਸੁਣਾਉਂਦੇ ਹਾਂ ਇਸ ਸੰਬੰਧੀ ਕੀ ਕਹਿੰਦੇ ਨੇ ਐਸਐਚਓ ਥਾਣਾ ਸਿਵਲ ਲਾਈਨ ਹਰਜੋਤ ਸਿੰਘ ਇਸ ਮਾਮਲੇ ਨੂੰ ਲੈ ਕੇ।
ਥਾਣਾ ਸਿਵਲ ਲਾਈਨ ਬਠਿੰਡਾ।
ਇੱਕ ਚੋਰੀ ਦਾ ਮਾਮਲਾ।
ਇਹ ਪਿਛਲੇ ਦਿਨਾਂ ਵਿੱਚ ਜਿਹੜਾ ਹੈਗਾ ਅਜੀਤ ਰੋਡ ਤੋਂ ਅ, ਤਿੰਨ ਕਾਰਾਂ ਜਿਹੜੀਆਂ ਚੋਰੀ ਹੋਈਆਂ ਸੀ, ਜਿਸ ਵਿੱਚ ਸਾਡੇ ਵੱਲੋਂ ਮੁਕੱਦਮਾ ਨੰਬਰ ਇੱਕ ਸੌ ਸੰਤਾਲੀ ਮਿਤੀ ਉੱਨੀ ਛੇ ਪੱਚੀ ਅੰਡਰ ਸੈਕਸ਼ਨ ਤਿੰਨ ਸੌ ਦੋ ਸਬ ਸੈਕਸ਼ਨ ਦੋ ਬੀਐਨਐਸ ਤੇ ਮੁਕੱਦਮਾ ਨੰਬਰ ਇੱਕ ਸੌ ਸਤੱਤਰ ਡੇਟਡ ਤੀਹ ਛੇ ਦੋ ਹਜ਼ਾਰ ਪੱਚੀ ਅੰਡਰ ਸੈਕਸ਼ਨ ਤਿੰਨ ਸੌ ਦੋ ਤਿੰਨ ਸੌ ਤਿੰਨ ਸਬ ਸੈਕਸ਼ਨ ਦੋ ਬੀਐਨਐਸ ਥਾਣਾ ਸਿਵਲ ਲਾਈਨ ਦਰਜ ਰਜਿਸਟਰ ਕੀਤੀਆਂ ਗਈਆਂ ਸੀ, ਜਿਸ ਵਿੱਚ ਇੱਕ ਜੈਨ ਕਾਰ, ਇੱਕ ਅਲਟੋ ਤੇ ਇੱਕ ਵੈਗਨਰ ਜਿਹੜੀ ਕਾਰ ਜਿਹੜੀ ਹੈਗੀ ਹੈ ਚੋਰੀ ਹੋਈਆਂ ਸੀਗੀਆਂ, ਜਿਸ ਵਿੱਚ ਮਾਨਯੋਗ ਸੀਨੀਅਰ ਕਪਤਾਨ ਪੁਲਿਸ ਬਠਿੰਡਾ ਮੈਡਮ ਅਮਨੀਤ ਕੌਂਡਲ ਆਈਪੀਐਸ ਜੀ ਦੇ ਜਿਹੜੇ ਹੈਗੇ ਆ ਦਿਸ਼ਾ ਨਿਰਦੇਸ਼ਾਂ ਤੇ ਵੱਖ-ਵੱਖ ਜਿਹੜੀਆਂ ਇਹ 'ਚ ਟੀਮਾਂ ਦਾ ਗਠਨ ਕੀਤਾ ਗਿਆ ਸੀ, ਜਿਸ ਵਿੱਚ ਏਐਸਆਈ ਸੰਜੀਵ ਕੁਮਾਰ ਇੰਚਾਰਜ ਪੀਸੀਆਰ ਤੇ ਏਐਸਆਈ ਪ੍ਰੀਤਮ ਸਿੰਘ ਥਾਣਾ ਸਿਵਲ ਲਾਈਨ ਵੱਲੋਂ ਜਿਹੜਾ ਹੈਗਾ ਜੁਆਇੰਟਲੀ ਇਹਦੇ ਵਿੱਚ ਕੰਮ ਕਰਦੇ ਹੋਏ ਸਾਨੂੰ ਉਦੋਂ ਜਿਹੜੇ ਸਕਸੈਸ ਮਿਲੀ ਜਦੋਂ ਇਹਦੇ ਵਿੱਚ ਮੁਕੱਦਮੇ ਵਿੱਚ ਜਿਹੜਾ ਤਿੰਨ ਦੋਸ਼ੀ ਹੈ, ਗੁਰਜੀਤ ਸਿੰਘ ਏਲੀਅਸ ਕਾਲਾ, ਰਜੇਸ਼ ਕੁਮਾਰ ਤੇ ਵੇਦ ਪ੍ਰਕਾਸ਼, ਜਿਹੜੇ ਤਿੰਨ ਦੋਸ਼ੀ ਤਿੰਨੇ ਅਹ, ਗਿੱਦੜਬਾਹਾ ਦੇ ਰਹਿਣ ਵਾਲੇ, ਇਹਨਾਂ ਨੂੰ ਗ੍ਰਿਫਤਾਰ ਕਰਕੇ ਤੇ ਇਹਨਾਂ ਪਾਸੋਂ ਜਿਹੜੀਆਂ ਦੋ ਕਾਰਾਂ ਅਲਟੋ ਤੇ ਵੈਗਨਰ ਦੀ ਜਿਹੜੇ ਬਾਡੀ ਤੇ ਚੈਸੀ ਤੇ ਜਿਹੜੇ ਇੰਜਨ ਤੇ ਸਪੇਅਰ ਪਾਰਟਸ ਵਗੈਰਾ ਜਿਹੜੇ ਸਾਰੇ ਬਰਾਮਦ ਕਰ ਲਏ ਗਏ।
ਤੇ ਇੱਥੇ ਸਰ ਬਠਿੰਡੇ ਜਿਵੇਂ ਕੋਈ ਰਹਿੰਦੇ ਸੀ ਕਿ ਕਿਵੇਂ ਨਹੀਂ ਸੀ ਬਠਿੰਡੇ ਵਿੱਚ?
ਜਿਹੜਾ ਗੁਰਜੀਤ ਸਿੰਘ ਏਲੀਅਸ ਕਾਲਾ ਹੈ, ਇਹ ਜਿਹੜਾ ਕੰਮ ਨੂੰ ਅੰਜਾਮ ਦਿੰਦਾ ਸੀਗਾ, ਇਹ ਗਿੱਦੜਬਾਹੇ ਦਾ ਰਹਿਣ ਵਾਲਾ ਤੇ ਉੱਥੋਂ ਗਿੱਦੜਬਾਹੇ ਤੋਂ ਟ੍ਰੇਨ ਰਾਹੀਂ ਜਿਹੜਾ ਹੈਗਾ ਰਾਤ ਨੂੰ ਅਹ, ਬਠਿੰਡਾ ਸ਼ਹਿਰ ਵਿੱਚ ਆਉਂਦਾ ਸੀ ਤੇ ਰਾਤ ਨੂੰ ਇਹ ਦੇਖ ਕੇ ਇਹ ਪਿੱਛੋਂ ਜਿਹੜਾ ਹੈਗਾ ਪਿੱਛਾ ਉਹ ਮਕੈਨਿਕ ਹੀ, ਇਹ ਮਕੈਨਿਕ ਹੈਗਾ, ਕਾਰਾਂ ਦਾ ਮਕੈਨਿਕ ਹੈ, ਤੇ ਇਹਨੂੰ ਮਤਲਬ ਇਹ ਆਈਡੀਆ ਸੀ ਵੀ ਜਿਹੜੀਆਂ ਪੁਰਾਣੀਆਂ ਕਾਰਾਂ ਹੈ ਉਹ ਆਸਾਨੀ ਨਾਲ ਜਿਹੜੀਆਂ ਖੁੱਲ੍ਹ ਜਾਂਦੀਆਂ, ਤੇ ਇਹੀ ਇਹ ਸ਼ਿਕਾਰ ਬਣਾਉਂਦਾ ਸੀ ਜਿਹੜੀਆਂ ਗਲੀਆਂ 'ਚ ਘੁੰਮ ਕੇ ਜਿੱਥੇ ਕੋਈ ਪੁਰਾਣੀ ਕਾਰ ਹੈ, ਅਲਟੋ ਵੈਗਨਰ ਵਗੈਰਾ ਖੜੀ ਹੈਗੀ ਹੈ, ਉਹਨੂੰ ਖੋਲ੍ਹ ਕੇ ਤੇ ਜਿਹੜਾ ਹੈਗਾ ਗਿੱਦੜਬਾਹੇ ਲਿਆ ਕੇ ਅੱਗੇ ਜਿਹੜੇ ਰਜੇਸ਼ ਕੁਮਾਰ ਹੈਗਾ ਤੇ ਵੇਦ ਪ੍ਰਕਾਸ਼ ਹੈ, ਇਹਨਾਂ ਨੂੰ ਅੱਗੇ ਵੇਚ ਦਿੰਦੇ ਸੀ।
ਕਿੰਨੇ ਦਿਨ ਤੋਂ ਕਰਦੇ ਆ?
ਇਹ ਕਰੀਬ ਜਿਹੜਾ ਹੈਗਾ ਪਿਛਲੇ ਇੱਕ ਮਹੀਨੇ ਤੋਂ ਜਿਹੜਾ ਹੈਗਾ ਸਾਡੇ ਜਿਹੜੇ ਹੈਗੇ ਤਿੰਨ ਕਾਰਾਂ ਚੋਰੀ ਹੋਈਆਂ ਸੀ ਤੇ ਜਿਹੜੇ ਦੋਵੇਂ ਮੁਕੱਦਮੇ ਉਸ ਚ ਟਰੇਸ ਹੋ ਗਏ।
ਹੋਰ ਵੀ ਮਾਮਲੇ ਇਹਨਾਂ ਤੇ ਦਰਜ ਕੋਈ ਹੋਰ ਵੀ ਚੋਰੀ ਕੀਤੀ ਹੈ?
ਇਸ ਸੰਬੰਧੀ ਅਸੀਂ ਜਿਹੜੀ ਹੈਗੀ ਤਫਤੀਸ਼ ਜਾਰੀ ਹੈ ਕਿ ਸੰਬੰਧਿਤ ਥਾਣੇ ਤੋਂ ਇਹਨਾਂ ਦਾ ਪੜਤਾਲ ਰਿਕਾਰਡ ਲਿਆ ਜਾ ਰਿਹਾ ਹੈ। ਇੱਥੇ ਇਹ ਵੀ ਦੱਸਣਾ ਹੈ ਕਿ ਵੀ ਜਿਹੜਾ ਰਜੇਸ਼ ਕੁਮਾਰ ਹੈ, ਕਬਾੜੀਏ ਦਾ ਕੰਮ ਕਰਦਾ ਤੇ ਜਿਹੜੇ ਇੰਜਨ ਵਗੈਰਾ ਹੈਗੇ ਇਹਨੂੰ ਵੇਚੇ ਸੀਗੇ ਨੇ ਕਾਲੇ ਨੇ ਤੇ ਉਹ ਵੀ ਰਿਕਵਰ ਕਰ ਲਈ।
ਸਰ, ਇਹ ਦਿੱਲੀ ਤੋਂ ਲਿਆ ਕੇ ਜਿਵੇਂ ਅਹ, ਵੇਚ ਰਹੇ ਨੇ ਇੰਜਨ ਦੇ ਚੋਰੀ ਦੇ, ਪਹਿਲਾਂ ਵੀ ਫੜੇ ਗਏ ਸੀ ਕਾਫੀ ਬੰਦੇ, ਮਤਲਬ ਬਠਿੰਡਾ ਦੇ ਵਿੱਚ ਬੜੇ ਜ਼ਿਆਦਾ ਹੋ ਗਏ। ਪਹਿਲਾਂ ਦਿੱਲੀ ਸੁਣਿਆ ਸੀ ਵੀ ਇੰਜਨ ਖੋਲ੍ਹਦੇ, ਹੁਣ ਬਠਿੰਡਾ ਦੇ ਵਿੱਚ ਕਾਫੀ ਦੁਕਾਨਾਂ
ਟਾਰਗੇਟ ਬਠਿੰਡਾ ਜ਼ਿਆਦਾ।
ਨਹੀਂ, ਇਹ ਗਿੱਦੜਬਾਹੇ ਦੇ ਰਹਿਣ ਵਾਲੇ ਸੀ। ਅਸੀਂ ਤਾਂ ਹੀ ਜਿਹੜਾ ਇਹਦੀ ਜਦੋਂ ਪੁੱਛਗਿੱਛ ਚ ਆਇਆ, ਗੁਰਜੀਤ ਕਾਲੇ ਨੂੰ ਅਰੈਸਟ ਕੀਤਾ ਹੈਗਾ ਵੀ ਮੈਂ ਜਿਹੜਾ ਅੱਗੇ ਜੋ ਚੋਰੀ ਕੀਤਾ ਸੀਗਾ, ਜੋ ਚੈਸੀ ਹੈਗੀ ਹੈ, ਉਹ ਅਲੱਗ ਜਿਹੜਾ ਹੈਗਾ ਵੇਦ ਪ੍ਰਕਾਸ਼ ਨੂੰ ਅੱਗੇ ਵੇਚਿਆ ਤੇ ਜਿਹੜਾ ਅਹ, ਆਪਣਾ ਰਜੇਸ਼ ਕੁਮਾਰ ਨੂੰ ਜਿਹੜਾ ਕਬਾੜੀ ਹੈ ਉਹਨੂੰ ਵੇਚਿਆ, ਉਸ ਨੂੰ ਵੀ ਇਹ ਮੁਕੱਦਮੇ 'ਚ ਨੋਮੀਨੇਟ ਕੀਤਾ ਗਿਆ। ਤੇ ਤੁਹਾਡੇ ਮਾਧਿਅਮ ਰਾਹੀਂ ਇਹ ਮੈਸੇਜ ਹੈ ਵੀ ਜੇ ਕੋਈ ਵੀ ਕਬਾੜੀਆ ਜਿਹੜਾ ਹੈ ਚੋਰੀ ਦਾ ਸਮਾਨ ਲਊਗਾ, ਉਹਦੀ ਨੌਲੇਜ ਹੈ ਵੀ ਇਹ ਚੋਰੀ ਦਾ ਹੈ, ਤਾਂ ਉਹਦੇ ਖਿਲਾਫ ਵੀ ਜਿਹੜੀ ਹੈ ਬਣਦੀ ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇ।
ਕਿਸੇ ਦਿਨ ਜਿਸ ਤਰ੍ਹਾਂ ਪੀਜੀ ਚੈੱਕ ਕੀਤੇ ਜਾਂ ਆਪਾਂ ਗੱਲ ਕੀਤੇ ਆ, ਜੇ ਚੈੱਕ ਕੀਤੇ ਜਾਣ ਜਿੰਨੇ ਵੀ ਹੈਗੇ ਸਟਾਫ ਕਰਦੇ ਆ, ਕਾਰਾਂ ਦਾ, ਸਪੈਸ਼ਲੀ ਕਾਰਾਂ ਦਾ ਜਿਹੜਾ ਮਤਲਬ ਬਠਿੰਡਾ ਦੇ ਵਿੱਚ ਹੈ, ਕਿਸੇ ਨੇ ਮੁਆਇਨਾ ਕਰਾਈ?
ਬਹੁਤ ਹੈ। ਹਾਂਜੀ, ਅਸੀਂ ਅੱਗੇ ਵੀ ਰੂਟੀਨ ਚੈੱਕ ਕਰਦੇ ਰਹਿੰਦੇ ਹਾਂ, ਪਰ ਇਹਦੇ ਲਈ ਜਿਹੜੀ ਜਿਵੇਂ ਸਪੈਸ਼ਲ ਡਰਾਈਵ ਅਸੀਂ ਪੀਜੀ ਲਈ ਚ- ਚਲਾਈ ਸੀ, ਇਹ 'ਚ ਵੀ ਜਿਹੜੀ ਹੈਗੀ ਜਿਹੜੇ ਕਬਾੜੀਏ ਜਾਂ ਸਕ੍ਰੈਪ ਦਾ ਕੰਮ ਕਰਦੇ ਆ, ਉਹਨਾਂ ਲਈ ਵੀ ਇੱਕ ਸਪੈਸ਼ਲ ਡਰਾਈਵ ਚਲਾ ਕੇ ਜਿਹੜੀ ਹੈਗੀ ਹੈ ਇਹਦੇ 'ਚ ਜਿਹੜਾ ਹੈਗਾ ਚੈੱਕ ਕੀਤਾ ਜਾਊਗਾ।
ਸਰ, ਕਿੰਨੇ ਵਜੇ ਦੀ ਟਾਈਮਿੰਗ ਹੈ, ਕਿੰਨੇ ਵਜੇ ਦੀ ਚੋਰੀ ਹੋਈ ਸੀ?
ਇਹ ਤਕਰੀਬਨ ਬਾਰਾਂ ਤੋਂ ਦੋ ਢਾਈ ਵਜੇ ਦੇ ਵਿੱਚ ਵਿੱਚ ਚੋਰੀ ਹੋਈਆਂ, ਕਿਉਂਕਿ ਸਾਢੇ ਗਿਆਰਾਂ ਜਿਹੜੀ ਟ੍ਰੇਨ ਆਉਂਦੀ ਹੈ, ਇਹ ਉੱਥੇ ਗਿੱਦੜਬਾਹੇ ਤੋਂ ਆਉਂਦਾ ਸੀ ਤੇ ਉਸ ਤੋਂ ਬਾਅਦ ਇੱਥੋਂ ਗੱਡੀ ਚੋਰੀ ਕਰਕੇ ਤੇ ਵਾਪਸ ਗਿੱਦੜਬਾਹੇ ਲੈ
ਕਿ ਕਿ ਨੰਬਰ ਪਲੇਟਾਂ ਦੀ ਗੱਲ ਕੀਤੀ ਜਾਵੇ, ਕਿੱਥੋਂ ਕਿੱਥੋਂ ਦੀਆਂ ਇਹ ਗੱਡੀਆਂ ਜਿਹੜੀਆਂ?
ਇਹ ਦਿੱਲੀ ਨੰਬਰ ਗੱਡੀਆਂ ਸੀ, ਕੁਛ ਜਿਹੜੇ ਪੰਜਾਬ ਦੀਆਂ ਗੱਡੀਆਂ ਹੈਗੀਆਂ। ਤੇ
ਇਹ ਜਿਹਨੂੰ ਵੇਚਿਆ ਉਸਤੇ ਵੀ
ਹਾਂਜੀ ਹਾਂ, ਇਹ 'ਚ ਰਜੇਸ਼ ਕੁਮਾਰ ਤੇ ਵੇਦ ਪ੍ਰਕਾਸ਼ ਹੈ, ਜਿਨ੍ਹਾਂ ਨੇ ਅੱਗੇ ਕਾਰ ਖਰੀਦੀ ਸੀ ਜਾਂ ਇਹਦਾ ਸਪੇਅਰ ਪਾਰਟ, ਇੰਜਨ ਵਗੈਰਾ ਜਿਹੜੇ ਖਰੀਦੇ ਸੀਗੇ, ਉਹਨਾਂ ਨੂੰ ਵੀ ਇਸ 'ਚ ਅਸੀਂ ਨੋਮੀਨੇਟ ਕਰਕੇ ਅਰੈਸਟ ਕਰ ਲਿਆ ਹੈ।
ਪੁੱਛ ਗਿੱਛ ਪਤਾ ਲੱਗੇ ਸਰ, ਉਹਦੇ ਵਿੱਚ ਤਾਂ ਕੋਈ ਹੋਰ ਵੀ ਇਨਵੋਲਵ ਹੈਗੇ ਜਿਵੇਂ?
ਨਹੀਂ, ਇਹਨਾਂ ਅਸੀਂ ਰਿਮਾਂਡ ਲਿਆ ਸੀਗਾ, ਹਜੇ ਤੱਕ ਤਾਂ ਇਹੀ ਗੱਲ ਸਾਹਮਣੇ ਆਈ, ਜੇ ਕੋਈ ਹੋਰ ਵੀ ਤਫਤੀਸ਼।